ਆ ਮੇਰੇ ਹੱਥ ਦੇ ਵਿੱਚ ਜੰਤਰੀ ਹੈ ਜੀ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛਾਪੀ ਜਾਂਦੀ ਹੈ। ਇਸੇ ਦੇ ਵਿੱਚ 27 ਦਸੰਬਰ ਦਾ ਦੁਬਾਰਾ ਫਿਰ ਆ ਰਿਹਾ ਜੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ। ਤੇ ਸੰਨ 2003 ਦੇ ਵਿੱਚ ਨਾਨਕਸ਼ਾਹੀ ਕੈਲੰਡਰ ਲਾਗੂ ਹੋਇਆ ਸੀ। 6 ਸਾਲ ਆਪਾਂ ਮੰਨਿਆ ਨਾ, ਬਾਅਦ ਦੇ ਵਿੱਚ ਇਸ ਦਾ ਬੇੜਾ ਗਰਕ ਕਰ ਦਿੱਤਾ ਸਾਡੇ ਆਗੂਆਂ ਵੱਲੋਂ। ਸਾਡੇ ਬੱਚਿਆਂ ਨੂੰ ਪਤਾ ਸੀ, ਪਤਾ ਲੱਗ ਗਿਆ ਸੀ ਕਿ ਮੇਰੇ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰਬ 5 ਜਨਵਰੀ ਦਾ ਆਉਂਦਾ ਹੈ, ਪਰ ਹੁਣ ਫੇਰ ਭੁੱਲ ਗਏ ਸਾਰੇ। ਕਿਸੇ ਬੱਚੇ ਨੂੰ ਕਹੋ, ਬੇਟਾ ਤੇਰਾ ਐਤਕੀ ਇਸ ਸਾਲ ਵਿੱਚ ਆਪਾਂ ਦੋ ਵਾਰੀ ਮਨਾਵਾਂਗੇ ਜਨਮ ਦਿਨ, ਅਗਲਾ ਕਹੇਗਾ ਕੀ ਗੱਲ, ਪਾਗਲ ਹੋ ਗਏ? ਹੁਣ ਇਤਿਹਾਸ ਦੇ ਵਿੱਚ ਡੇਟ ਕਿਹੜੀ ਲਿਖੀ ਹੈ, ਇਹ ਵੀ ਸੁਣ ਲਿਓ। ਇਤਿਹਾਸ ਵਿੱਚ ਲਿਖੀ ਹੈ ਜੀ 23 ਪੋਹ ਮੁਤਾਬਕ ਪੋਹ ਸੁਦੀ ਸੱਤਵੀਂ। ਸੋ ਮੇਰੀ ਬੇਨਤੀ ਹੈ ਸੰਗਤ ਜੀ, ਕਰਨਾ ਤੁਸੀਂ ਆਪਣੇ ਮਨ ਦਾ ਹੈ, ਇੱਕ ਤਰੀਕ ਫਿਕਸ ਕਰ ਦਿਓ ਵੀ ਅਸੀਂ ਤੇ 5 ਜਨਵਰੀ ਨੂੰ ਹੀ ਹਰ ਸਾਲ ਮਨਾਉਣਾ ਹੈ ਗੁਰੂ ਗੋਬਿੰਦ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਦਿਨ ਮਨਾ ਰਹੇ ਹਾਂ ਤੇ ਯਤਨ ਕਰਨਾ ਜਿਹਦਾ ਦਿਨ ਮਨਾ ਰਹੇ ਹਾਂ ਕਿਤੇ ਉਹ ਵੀ ਮੰਨ ਜੇ ਸਹੀ। ਇਹ ਨਾ ਹੋਵੇ ਦਿਨ ਤੇ ਮਨਾ ਲਿਆ ਪਰ ਜਿਹਦਾ ਦਿਨ ਮਨਾਇਆ ਉਹਨੂੰ ਨਹੀਂ ਮਨਾਇਆ। ਸੋ ਇਹ ਜ਼ਰੂਰ ਯਤਨ ਕਰਨਾ। ਹਾਂਜੀ, ਸਮਾਪਤੀ ਆਨੰਦ ਸਾਹਿਬ ਕਰਨਾ। ਠੀਕ ਹੈ ਜੀ, 2 ਮਿੰਟ ਲੈ ਲਾਂ। ਇੱਕ ਬੇਨਤੀ ਬਹੁਤ ਜ਼ਰੂਰੀ ਹੈ ਆਪ ਜੀ ਦੇ ਨਾਲ ਸਾਂਝੀ ਕਰਨੀ। ਦਿਖਾਇਓ। ਸਤਿਗੁਰੂ ਜੀ ਦਾ ਅੱਜ ਆਪਾਂ ਪ੍ਰਕਾਸ਼ ਪੁਰਬ ਮਨਾਇਆ ਜੀ 6 ਜਨਵਰੀ ਦਾ ਹੈ ਨਾ। ਇਹ ਪ੍ਰਬੰਧਕਾਂ ਲਈ ਖਾਸ ਬੇਨਤੀ ਹੈ, ਬੇਨਤੀ ਆਪ ਜੀ ਦੇ ਸਾਹਮਣੇ ਰੱਖ ਦਿਆਂਗੇ, ਮਨ ਆਪ ਜੀ ਦਾ। 6 ਜਨਵਰੀ ਦਾ ਅੱਜ ਆਪਾਂ ਜਨਮ ਦਿਨ ਮਨਾਇਆ, ਪ੍ਰਕਾਸ਼ ਪੁਰਬ ਸਤਿਗੁਰਾਂ ਦਾ। ਆ ਮੇਰੇ ਹੱਥ ਦੇ ਵਿੱਚ ਜੰਤਰੀ ਹੈ ਜੀ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛਾਪੀ ਜਾਂਦੀ ਹੈ। ਇਸੇ ਦੇ ਵਿੱਚ 27 ਦਸੰਬਰ ਦਾ ਦੁਬਾਰਾ ਫਿਰ ਆ ਰਿਹਾ ਜੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ, 27 ਦਸੰਬਰ ਦਾ। ਔਰ ਪੜ੍ਹ ਲਿਓ ਧਿਆਨ ਨਾਲ, 13 ਪੋਹ ਵਾਲੇ ਦਿਨ, ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਦੁਬਾਰਾ ਫਿਰ ਆ ਰਿਹਾ। ਤੇ ਮੇਰੇ ਤੋਂ ਲਿਖਾ ਲਓ, ਸਾਡੇ ਆਗੂ ਨੇ ਨਾ ਜਿਹੜੇ, ਉਹ ਖੁਦ ਐਤਕੀ ਬਦਲਦੇ ਫਿਰਨਗੇ ਤਰੀਕਾਂ, ਕੋਈ ਹੋਰ ਦੇਣਗੇ ਸਾਨੂੰ। ਤੇ ਸੰਨ 2003 ਦੇ ਵਿੱਚ ਨਾਨਕਸ਼ਾਹੀ ਕੈਲੰਡਰ ਲਾਗੂ ਹੋਇਆ ਸੀ। 6 ਸਾਲ ਆਪਾਂ ਮੰਨਿਆ ਨਾ, ਬਾਅਦ ਦੇ ਵਿੱਚ ਇਸ ਦਾ ਬੇੜਾ ਗਰਕ ਕਰ ਦਿੱਤਾ ਸਾਡੇ ਆਗੂਆਂ ਵੱਲੋਂ। ਕਿਉਂ ਕੀਤਾ, ਕਿਹਨੇ ਕਰਵਾਇਆ, ਬਹੁਤਾ ਵਿਸਥਾਰ ਨਾਲ ਦੱਸਣ ਦੀ ਲੋੜ ਨਹੀਂ, ਸਭ ਆਪ ਜੀ ਨੂੰ ਪਤਾ ਹੀ ਹੈ। ਪਰ ਸੰਗਤ ਜੀ, ਬਾਣੀ ਦਾ ਫੈਸਲਾ ਆਪਣਾ ਹੱਥੀ ਆਪਣਾ ਆਪੇ ਹੀ ਕਾਰਜ ਸਵਾਰੀ ਹੈ। ਸਾਨੂੰ ਆਪਣੇ ਕਾਰਜ ਆਪ ਹੀ ਸਵਾਰਨੇ ਪੈਣੇ ਨੇ। ਜੇ ਆਗੂਆਂ ਵੱਲ ਵੇਖਦੇ ਰਹੇ ਫਿਰ ਨਹੀਂ ਅਸੀਂ ਇੱਕ ਹੋ ਸਕਦੇ, ਕਿਉਂਕਿ ਆਗੂ ਕਿਤੇ ਹੋਰ ਵੇਖਦੇ ਨੇ। ਸੋ ਇਸ ਕਰਕੇ ਸੰਗਤ ਜੀ, ਮੂਲ ਨਾਨਕਸ਼ਾਹੀ ਕੈਲੰਡਰ ਜਿਹੜਾ 2003 ਦੇ ਵਿੱਚ ਬਣਿਆ ਸੀ, ਉਸ ਮੁਤਾਬਕ ਇਹ ਕੈਲੰਡਰ ਸੰਗਤ ਜੀ ਸਾਡੀ ਸੰਸਥਾ ਵੱਲੋਂ ਖਾਲਸਾ ਪ੍ਰਚਾਰ ਮਿਸ਼ਨ ਪਟਿਆਲਾ ਅਤੇ ਗੁਰੂ ਗ੍ਰੰਥ ਸਾਹਿਬ ਪ੍ਰਚਾਰ ਮਿਸ਼ਨ ਪਟਿਆਲਾ ਵੱਲੋਂ ਇਹ ਕੈਲੰਡਰ ਬਣਾ ਕੇ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਕਿ ਆਪਾਂ ਸਾਰੇ ਇੱਕ ਹੋ ਜਾਈਏ। ਸਾਡੇ ਬੱਚਿਆਂ ਨੂੰ ਪਤਾ ਸੀ, ਪਤਾ ਲੱਗ ਗਿਆ ਸੀ ਕਿ ਮੇਰੇ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰਬ 5 ਜਨਵਰੀ ਦਾ ਆਉਂਦਾ ਹੈ, ਪਰ ਹੁਣ ਫੇਰ ਭੁੱਲ ਗਏ ਸਾਰੇ, ਕਿਉਂਕਿ ਸਾਡੇ ਆਗੂ ਮਾੜੇ ਨੇ। ਕਿਸੇ ਬੱਚੇ ਨੂੰ ਕਹੋ ਬੇਟਾ ਤੇਰਾ ਐਤਕੀ ਇਸ ਸਾਲ ਵਿੱਚ ਆਪਾਂ 2 ਵਾਰੀ ਮਨਾਵਾਂਗੇ ਜਨਮ ਦਿਨ, ਅਗਲਾ ਕਹੇਗਾ ਕੀ ਗੱਲ ਪਾਗਲ ਹੋ ਗਏ, ਇੱਕੋ ਸਾਲ ਦੇ ਵਿੱਚ ਦੋ ਦੋ ਵਾਰੀ। ਫਿਰ ਦੂਸਰੀ ਗੱਲ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਵਾਲੇ ਦਿਨ ਵੇਖੋ ਕਿੰਨੀ ਵੱਡੀ ਸਮਝਣ ਵਾਲੀ ਗੱਲ ਜੇ, ਸਾਡੀਆਂ ਸ਼ਹੀਦੀਆਂ ਨੂੰ ਫਿਰ ਜਿੱਦ ਕਰਦੇ ਨੇ ਕਈ ਲੋਕ, ਸੰਪਰਦਾਈ ਲੋਕ ਵੀ ਨਹੀਂ ਅਸੀਂ ਤੇ ਉਦੋਂ ਹੀ ਮਨਾਉਣਾ। ਹੁਣ ਇਤਿਹਾਸ ਦੇ ਵਿੱਚ ਡੇਟ ਕਿਹੜੀ ਲਿਖੀ ਹੈ ਇਹ ਵੀ ਸੁਣ ਲਿਓ। ਇਤਿਹਾਸ ਵਿੱਚ ਲਿਖੀ ਹੈ ਜੀ 23 ਪੋਹ ਮੁਤਾਬਕ ਪੋਹ ਸੁਦੀ ਸੱਤਵੀਂ ਪ੍ਰਕਾਸ਼ ਪੁਰਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, 23 ਪੋਹ ਮੁਤਾਬਕ ਪੋਹ ਸੁਦੀ ਸੱਤਵੀਂ, ਪਰ ਜਿੱਦ ਕਰਕੇ ਬੈਠੇ ਨੇ ਅਸੀਂ ਤੇ ਪੋਹ ਸੁਦੀ ਸੱਤਵੀਂ ਮਨਾਉਣਾ ਜੀ। 23 ਪੋਹ ਵੀ ਤੇ ਲਿਖੀ ਹੈ ਨਾ, ਤੇ 12 ਮਾਹ ਦਾ ਪਾਠ 2 ਵਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ, ਤੇ 23 ਪੋਹ ਮਨਾਉਣ ਦੇ ਵਿੱਚ ਕੀ ਪ੍ਰੋਬਲਮ ਹੈ ਜੀ? ਜੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਅਸੀਂ 13 ਪੋਹ ਦਾ ਫਿਕਸ ਕਰ ਸਕਦੇ ਹਾਂ, ਤੇ ਗੁਰੂ ਗੋਬਿੰਦ ਸਿੰਘ ਜੀ ਦਾ 23 ਪੋਹ ਦਾ ਕਿਉਂ ਨਹੀਂ ਫਿਕਸ ਕਰ ਸਕਦੇ ਜੀ? 10 ਦਿਨ ਬਾਅਦ ਆਏਗਾ, ਰੋਲਾ ਕਦੀ ਪੈਣਾ ਹੀ ਨਹੀਂ। ਜੇ ਖਾਲਸੇ ਦਾ ਪ੍ਰਕਾਸ਼ ਦਿਹਾੜਾ ਵਿਸਾਖੀ ਦਾ ਦਿਨ ਇੱਕ ਵਿਸਾਖ ਦਾ ਅਸੀਂ ਫਿਕਸ ਕਰ ਸਕਦੇ ਹਾਂ, ਤੇ ਗੁਰੂ ਗੋਬਿੰਦ ਸਿੰਘ ਜੀ ਦਾ 23 ਪੋਹ ਦਾ ਕਿਉਂ ਨਹੀਂ ਕਰ ਸਕਦੇ? ਸੋ ਮੇਰੀ ਬੇਨਤੀ ਹੈ ਸੰਗਤ ਜੀ, ਕਰਨਾ ਤੁਸੀਂ ਆਪਣੇ ਮਨ ਦਾ ਹੈ, ਇੱਕ ਤਰੀਕ ਫਿਕਸ ਕਰ ਦਿਓ ਵੀ ਅਸੀਂ ਤੇ 5 ਜਨਵਰੀ ਨੂੰ ਹੀ ਹਰ ਸਾਲ ਮਨਾਉਣਾ ਹੈ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰਬ। ਬਾਕੀ ਆਹ ਕੈਲੰਡਰ ਅਸੀਂ ਇੱਥੇ ਰੱਖ ਜਾਂਗੇ ਗੋਲਕ ਤੇ ਵੀ, ਸਾਰੇ ਲੈ ਵੀ ਜਾਇਓ ਤੇ ਪ੍ਰਬੰਧਕ ਵੀ ਇਸ ਦੇ ਉੱਤੇ ਧਿਆਨ ਦੇਣ। ਆਉਣ ਵਾਲੇ 3000 ਸਾਲ ਤੱਕ ਇੱਕ ਵੀ ਡੇਟ ਚੇਂਜ ਨਹੀਂ ਹੋਏਗੀ। ਇਸ ਤਰੀਕੇ ਦੇ ਨਾਲ ਸਾਡੀ ਸੂਝਵਾਨ ਵਿਦਵਾਨਾਂ ਨੇ ਕੈਲੰਡਰ ਤਿਆਰ ਕੀਤਾ ਹੈ, ਜਿਹੜਾ 6 ਸਾਲ ਅਕਾਲ ਤਖਤ ਸਾਹਿਬ ਤੋਂ ਮੰਨਦੇ ਵੀ ਰਹੇ ਹਾਂ ਅਸੀਂ, ਪਰ ਬਾਅਦ ਦੇ ਵਿੱਚ ਦਬਾਅ ਕਰਕੇ ਇਹਦਾ ਰਲਗੱਡ ਕਰ ਦਿੱਤਾ ਗਿਆ। ਹੁਣ ਵੀ ਛਾਪਦੇ ਨੇ, ਉੱਤੇ ਨਾਨਕਸ਼ਾਹੀ ਕੈਲੰਡਰ ਹੀ ਲਿਖਿਆ ਹੁੰਦਾ ਹੈ, ਪਰ ਅੰਦਰ ਉਹਦੇ ਆਪਣਾ ਹੀ ਉਹਨਾਂ ਦਾ ਹੁੰਦਾ ਹਿਸਾਬ ਕਿਤਾਬ। ਜਿਹੜਾ ਹੁਣ ਮਾਰਚ ਵਿੱਚ ਆਏਗਾ ਦੇਖ ਲੈਣਾ, 13 ਪੋਹ ਵਾਲੇ ਦਿਨ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਕਿਵੇਂ ਮਨਾ ਲਾਂਗੇ ਜੀ ਅਸੀਂ? ਸਾਹਿਬਜ਼ਾਦਿਆਂ ਦਾ ਸ਼ਹੀਦੀ ਵਾਲਾ ਦਿਨ, ਉਸ ਦਿਨ ਖੁਸ਼ੀ ਦੇ ਗੀਤ ਕਿਵੇਂ ਗਾ ਲਾਂਗੇ ਅਸੀਂ? ਸੋ ਇਹ ਸਮਝਣਾ ਪਏਗਾ ਸੰਗਤ ਜੀ, ਬੜੀਆਂ ਵੱਡੀਆਂ ਚਾਲਾਂ ਨੇ। ਹਰ 2-3 ਸਾਲ ਬਾਅਦ ਸਾਲ ਦੇ ਵਿੱਚ ਦੋ ਦੋ ਵਾਰੀ ਕਰ ਦਿੰਦੇ ਨੇ, ਸ਼ਹੀਦੀਆਂ ਦੇ ਵਿੱਚ ਹੀ ਕਰ ਦਿੰਦੇ ਨੇ। ਪਰ ਜਦੋਂ ਸਾਰੀ ਸੰਗਤ ਇੱਕ ਹੋ ਗਈ, ਅਸੀਂ ਇੱਕ ਮੂਲ ਨਾਨਕਸ਼ਾਹੀ ਕੈਲੰਡਰ ਨੂੰ ਅਸੀਂ ਮੰਨ ਲਿਆ, ਲਾਗੂ ਕਰ ਦਿੱਤਾ, ਸਾਡੇ ਆਗੂਆਂ ਨੂੰ ਆਪ ਹੀ ਲਾਗੂ ਕਰਨਾ ਪੈ ਜਾਊ।
ਆਪੇ ਹੀ ਕਰਨਾ ਪੈ ਜਾਣਾ ਵੀ ਸੰਗਤ ਹੀ ਜੇ ਮੰਨ ਰਹੀ ਹੈ। ਸੋ ਇਹ ਬੇਨਤੀ ਸਵੇਰੇ ਵੀ ਅਸੀਂ ਦੀਵਾਨ 'ਚ ਕਰਕੇ ਆਏ ਹਾਂ। ਅੱਜ ਕੱਲ੍ਹ ਜਿਹੜੇ ਵੀ ਜਿੱਥੇ ਵੀ ਮਹਾਰਾਜ ਸੇਵਾ ਲੈ ਰਹੇ ਨੇ, ਬੇਨਤੀ ਕਰ ਰਹੇ ਹਾਂ ਕਿ ਸਾਨੂੰ ਇੱਕ ਹੋਣਾ ਪਏਗਾ। ਇੱਕ ਗ੍ਰੰਥ, ਇੱਕ ਪੰਥ, ਇੱਕ ਮਰਿਆਦਾ ਤੇ ਇੱਕ ਕੈਲੰਡਰ ਸਾਡਾ ਹੋਣਾ ਬਹੁਤ ਜ਼ਰੂਰੀ ਹੈ। ਸੋ ਦਾਤਾ ਜੀ ਮਿਹਰ ਕਰਨ, ਕਿਰਪਾ ਕਰਨ, ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨੀ ਜੀ। ਖਾਲਸਾ ਪ੍ਰਚਾਰ ਮਿਸ਼ਨ ਪਟਿਆਲਾ ਵੱਲੋਂ ਇਹ ਜਥਾ ਦਾਸ ਭਾਈ ਰਵਿੰਦਰ ਸਿੰਘ ਰਾਜ, ਭਾਈ ਹਰਪ੍ਰੀਤ ਸਿੰਘ ਮੇਰੇ ਬ੍ਰਦਰ, ਪਟਿਆਲੇ ਦੇ ਵਿੱਚ ਮਹਾਰਾਜ ਜੀ CBSE school ਦੀ ਵੀ ਸੇਵਾ ਲੈ ਰਹੇ ਨੇ। Khalsa Mission Public School free education centre, ਜਿਸ ਦੇ ਵਿੱਚ ਸਾਡੇ ਕੋਲ 200 ਬੱਚੇ ਪੜ੍ਹਦੇ ਨੇ ਲੋੜਵੰਦ ਪਰਿਵਾਰਾਂ ਦੇ, ਜਿਨ੍ਹਾਂ ਤੋਂ 1 ਰੁਪਈਆ ਵੀ ਫੀਸ ਨਹੀਂ ਲਈ ਜਾਂਦੀ। ਟੋਟਲ ਫ੍ਰੀ ਆਫ ਕੋਸਟ ਬੱਚਿਆਂ ਨੂੰ CBSE ਦੀ ਪੜ੍ਹਾਈ ਤੇ ਗੁਰਮਤਿ ਦਾ ਗਿਆਨ ਹੈ ਜਿਹੜਾ ਇਹ ਦਿੱਤਾ ਜਾ ਰਿਹਾ। ਤੇ ਸਾਡੇ ਜੀਵਨ ਦਾ ਇੱਕ ਲਕਸ਼ ਹੈ ਕਿ ਆਪਣੇ ਜੀਵਨ ਦੇ ਵਿੱਚ 12ਵੀਂ ਤੱਕ ਸਕੂਲ ਬਣਾਉਣਾ ਹੈ, ਪੜ੍ਹਨ ਵਾਲੇ ਬੱਚੇ ਤੋਂ 1 ਰੁਪਈਆ ਵੀ ਫੀਸ ਨਹੀਂ ਲੈਣੀ। ਤੇ ਮਹਾਰਾਜ ਦੀ ਕਿਰਪਾ ਨਾਲ 8ਵੀਂ ਤੱਕ ਪਹੁੰਚ ਗਏ ਹਾਂ ਜੀ। ਸਾਲ ਬਾਅਦ ਇੱਕ ਇੱਕ ਕਲਾਸ ਵਧਾਈ ਜਾਈਦਾ। 6 ਬੱਚਿਆਂ ਤੋਂ ਸ਼ੁਰੂ ਹੋਏ ਸੀ, ਅੱਜ 200 ਬੱਚੇ ਪੜ੍ਹ ਰਹੇ ਨੇ। ਤੇ ਮਹਾਰਾਜ ਦੀ ਕਿਰਪਾ ਤੇ ਆਪ ਸੰਗਤਾਂ ਦੇ ਪਿਆਰ ਸਦਕਾ ਇਸੇ ਤਰ੍ਹਾਂ ਤੁਰਦੇ ਰਹੇ ਤੇ ਅੱਗੇ ਵਧਦੇ ਰਹਾਂਗੇ। ਸੋ ਬਹੁਤ ਬਹੁਤ ਧੰਨਵਾਦ, ਕੋਟਾਨ ਕੋਟ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਤੁੱਠ ਕੇ ਅੱਜ ਦੇ ਇਸ ਦੀਵਾਨ ਦੀ ਸੇਵਾ ਲਈ। ਤੇ ਸਭ ਤੋਂ ਵੱਧ ਧੰਨਵਾਦ ਆਪਣੇ ਮਾਤਾ ਜੀ ਦਾ ਮੈਂ ਕਰਾਂਗਾ, ਮਾਤਾ ਰਾਜ ਕੌਰ ਜੀ ਦਾ, ਕਿਉਂਕਿ ਵਿਚੋਲੇ ਹੀ ਬਣੇ ਨੇ ਐਤਕੀ ਆਪਣੇ, ਕਿਉਂਕਿ ਜਦ ਤੱਕ ਵਿੱਚ ਨਾ ਕੋਈ ਪਵੇ ਉਦ ਤੱਕ ਗੱਲ ਨਹੀਂ ਨਾ ਬਣਦੀ। ਸੋ ਇਹਨਾਂ ਨੇ ਹੁਕਮ ਕੀਤਾ ਤੇ ਆਪ ਜੀ ਦੇ ਦਰਸ਼ਨ ਹੋਏ। ਪ੍ਰਬੰਧਕਾਂ ਦਾ ਧੰਨਵਾਦ ਜਿਨ੍ਹਾਂ ਨੇ ਮਾਤਾ ਜੀ ਦੀ ਬੇਨਤੀ ਪ੍ਰਵਾਨ ਕਰਕੇ ਦਾਸਰਿਆਂ ਨੂੰ ਆਪਣੇ ਦਰਸ਼ਨ ਬਖਸ਼ੇ। ਸਾਰੀ ਸੰਗਤ ਦਾ ਧੰਨਵਾਦ ਜੀ, ਕੋਟਾਨ ਕੋਟ ਸ਼ੁਕਰਾਨਾ। ਸੋ ਮਹਾਰਾਜ ਜੀ ਬਖਸ਼ਿਸ਼ ਕਰਨ। ਸਾਰੀਆਂ ਸੰਗਤਾਂ ਵੱਲੋਂ ਕੀਰਤਨ ਦੇ ਸਤਿਕਾਰ ਵਜੋਂ ਮਾਇਆ ਹਾਜ਼ਰ ਹੋਈ ਹੈ, ਪ੍ਰਬੰਧਕਾਂ ਵੱਲੋਂ ਹੋਈ, ਸਭ ਦੀ ਕਿਰਤ ਕਮਾਈ ਪਾਤਸ਼ਾਹ ਸਫਲੀ ਕਰਨ। ਸੋ ਪਹਿਲਾਂ ਰੋਕਤਾ ਸੀ, ਹੁਣ ਖੁੱਲੀ ਛੁੱਟੀ ਹੈ ਜੀ, ਜਿੰਨੇ ਮਰਜ਼ੀ ਪਾ ਦਿਓ, ਕੋਈ ਚੱਕਰ ਨਹੀਂ। ਸੋ ਯਾਦ ਕਰਾ ਦੀ, ਮੈਂ ਭੁੱਲ ਨਾ ਜਾਣ ਕਿਤੇ। ਸੋ ਆਨੰਦ ਸਾਹਿਬ ਤੇ ਹੁਣ ਪੜ੍ਹਨਾ ਨਹੀਂ, ਸਾਡਾ ਟਾਈਮ ਹੁਣ ਨਿਬੜ ਗਿਆ। ਸੋ ਮਹਾਰਾਜ ਜੀ ਬਹੁਤ ਬਹੁਤ ਸਤਿਗੁਰਾਂ ਦਾ ਧੰਨਵਾਦ, ਬਹੁਤ ਬਹੁਤ ਪ੍ਰਬੰਧਕਾਂ ਦਾ ਧੰਨਵਾਦ ਜੀ। ਫਤਿਹ ਵਿੱਚ ਦਿਓ ਜੀ ਅਸੀਸ, ਗੱਜ ਵੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤੋ।